ਭਾਈ ਸਭ ਕੋ ਫਿੱਕਾ ਜਾਂ ਕਰਤਾਰਪੁਰ ਸਾਹਿਬ ਦਾ ਨਾਂ ਚੱਲ ਪਿਆ ਨਾ, ਗੁਰੂ ਨਾਨਕ ਸਾਹਿਬ ਦੀ ਧਰਤੀ ਦਾ, ਫਿਰ ਸੁੱਖ ਨਾਲ ਲੇਖ ਗਿਆ ਤਾਂ ਸਭ ਕੁਝ ਫਿੱਕਾ ਹੋਊਗਾ।
ਇਹਦਾ ਸਿੱਧੂ ਕਰ ਗਿਆ ਬੱਲੇ ਬੱਲੇ।
ਆ ਬਸਦਾ ਰਹੇ ਸਿੱਧੂ, ਬਸਦਾ ਰਹੇ ਬਰਾੜ ਸਾਹਿਬ। ਹੁਣ ਤਾਂ ਲਫ਼ਜ਼ ਹੀ ਹੈ ਨਹੀਂ ਹੈ ਨਾ। ਕਿਆ ਬਾਤ ਆ ਯਾਰ, ਸੋਚ ਵੀ ਨਹੀਂ ਸਕਦੇ ਆਪਾਂ ਯਾਰ, ਹੈ ਬਾਬੇ ਨਾਨਕ ਦੀ ਧਰਤੀ।
ਮਨ ਇਲੂ ਇਲੂ ਹੋ ਗਿਆ। ਕਿਆ ਕਹਿੰਦਾ ਪਾਣੀ ਪਾਕਿਸਤਾਨ ਦਾ?
ਪਾਣੀ ਬਾਈ ਉਹ ਜਿਹੜਾ 35 ਫੁੱਟ ਤੇ ਸਾਡੇ ਮਿਲਦਾ ਨਾ ਟਿਊਬਲਾਂ ਤੇ, ਉਹ ਟੇਸਟ ਆ, ਸਮਰਸੀਬਲ ਵਾਲਾ ਨਹੀਂ ਹੈਗਾ ਬੋਤਲਾਂ ਦਾ।
ਕਿੱਧਰ ਦੇ ਆ ਬਾਈ ਹੁਣੀ?
ਲਾਹੌਰ ਤੇ
ਨਾਰੋਵਾਲ।
ਲੈ ਲਾਹੌਰ ਦੇ। ਆਇਓ ਸਾਡੇ ਕੰਨੀ, ਮਾਰਿਓ ਗੇੜਾ ਕਿਸੇ ਦਿਨ।
ਬਾਈ ਇਹਨਾਂ ਨੇ ਵੀਜ਼ਾ ਨਹੀਂ ਲੱਗਦਾ,
ਉਹ ਅਪਲਾਈ ਕੀਤਾ ਹੋਇਆ, ਤੁਹਾਡੇ ਵਾਲੇ
ਲੈ
ਵੀਜ਼ੇ ਦਾ ਹੀ ਤਾਂ ਰੌਲਾ ਪਾ ਰਿਹਾ ਉਹ।
ਦਿੰਦੇ ਨਹੀਂ ਵੀਜ਼ਾ। ਅਸੀਂ ਕਰ ਦਿੰਦੇ ਸਪਾਂਸਰ ਲਿਆ, ਦੱਸ ਕਿੱਥੇ ਕਹਿੰਦੇ।
ਇੱਥੇ ਨੂੰ ਲੈ ਜਾਂਦੇ।
ਦੱਸ ਕਿਆ ਕਰਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਉਹ ਟਾਈਮ ਆ ਗਿਆ ਜਿਹਦੀ ਆਪਾਂ ਇੰਨੇ ਦਿਨ ਤੇ ਤੁਹਾਨੂੰ ਵੀਡੀਓ ਪਾਈ ਸੀਗੀ, ਤੇ ਆਪਾਂ ਆ ਗਏ ਤਕਰੀਬਨ ਲਗਭਗ ਹਜੇ ਤਾਂ ਪੰਜਾਬ 'ਚ ਆ, ਕੁਛ ਹੀ ਟਾਈਮ ਦੇ ਵਿੱਚ ਆਪਾਂ ਪਾਕਿਸਤਾਨ ਐਂਟਰ ਹੋ ਜਾਣਾ। ਆ ਦੇਖੋ ਸਾਹਮਣੇ ਬੋਰਡ ਤੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। ਲੋ ਜੀ, ਆਪਾਂ ਲਾਂਘੇ ਤੇ ਪਹੁੰਚ ਗਏ। ਲਾਂਘੇ ਤੇ ਪਹੁੰਚ ਕੇ ਹੁਣ ਆਪਾਂ ਅੰਦਰ ਐਂਟਰ ਹੋਣ ਲੱਗੇ ਆ। ਜਿੱਦਾਂ ਜਿੱਦਾਂ ਗਾਹਾਂ ਗਾਹਾਂ ਹੁੰਦਾ ਆਪਾਂ ਤੁਹਾਨੂੰ ਦਿਖਾਵਾਂਗੇ। ਲੋ ਜੀ, ਪੈ ਗਏ ਫਿਰ ਮੇਨ ਸੜਕ ਤੇ। ਆ ਦੇਖੋ, ਬਹੁਤ ਸੋਹਣਾ ਇਹਨਾਂ ਨੇ ਮੂਹਰੇ ਬਣਾਇਆ ਹੋਇਆ, ਉੱਪਰ ਇੱਕ ਓਂਕਾਰ ਲੱਗਿਆ ਹੋਇਆ ਤੇ ਥੱਲੇ ਦੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰਬਾਬ ਬਣਾਇਆ ਹੋਇਆ ਤੇ ਹਾਰ ਪਾ ਕੇ ਰੱਖਿਆ ਹੋਇਆ। ਤੇ ਇੱਥੋਂ ਮਤਲਬ ਹੁਣ ਆਪਾਂ ਸਿੱਧਾ ਕਹਿੰਦੇ ਹੁੰਦੇ ਆ ਵੀ ਕੋਰੀਡੋਰ ਦਾ ਰਸਤਾ ਇਹ ਸਾਰਾ। ਆਹ ਦੇਖੋ, ਇੱਕ ਸਾਡਾ ਇਹਨਾਂ ਨੇ ਕਿੰਨੇ ਆਪਣੇ ਇੰਡੀਅਨ ਆਰਮੀ ਲਾਈ ਵੀ ਆ, ਬਖਤਰਬੰਦ ਟਰੈਕਟਰ ਲਾਏ ਹੋਏ ਆ। ਤੇ ਇਹ ਇੱਧਰਲੀ ਸਾਈਡ ਇੰਡੀਅਨ ਆਰਮੀ ਹੈ ਸਾਰੀ। ਤੇ ਹੁਣ ਆਪਾਂ ਦੇਖਿਓ ਵੀ ਗਾਹਾਂ ਕ੍ਰੋਸ ਕਰਨਾ, ਦੋ ਤਿੰਨ ਪੜਾਅ ਆਉਣੇ ਆ। ਦੋ ਤਿੰਨ ਪੜਾਅ ਕ੍ਰੋਸ ਕਰਕੇ ਗਾਹਾਂ ਫਿਰ ਆਪਾਂ ਪਾਕਿਸਤਾਨ ਦੇ ਵਿੱਚ ਐਂਟਰ ਹੋਣਾ। ਤੇ ਜਿੱਦਾਂ ਜਿੱਦਾਂ ਹੁੰਦਾ ਆਪਾਂ ਤੁਹਾਨੂੰ ਦਿਖਾਈ ਜਾਂਦਾ। ਦੇਖੋ ਆਲੇ ਦੁਆਲੇ ਕਿੰਨੇ ਸੋਹਣੇ ਇਹਨਾਂ ਨੇ ਦਰਖਤ ਲਾਏ ਹੋਏ ਆਪਣੇ ਇੰਡੀਆ ਵਾਲਿਆਂ ਨੇ, ਫੁੱਲ ਫਲੇਲ ਕਿੰਨੇ ਵਧੀਆ ਲਾਏ ਹੋਏ ਆ, ਵਧੀਆ ਸੜਕ ਬਣਾਈ ਵੀ, ਐਂ ਲੱਗਦਾ ਜਿੱਕਣਾ ਵੀ ਮਤਲਬ ਆਪਾਂ ਕਿਸੇ ਬਾਹਰਲੀ ਕੰਟਰੀ ਆ ਗਏ ਹੁੰਦੇ ਆ ਨਾ। ਤੇ ਬਹੁਤ ਵਧੀਆ ਬਣਾਇਆ ਹੋਇਆ। ਲੋ ਜੀ, ਹੁਣ ਆਪਾਂ ਆ ਗਏ ਗਾਹਾਂ। ਤੇ ਆਹ ਦੇਖੋ, ਇੱਥੇ ਗੇਟ ਦੇ ਅੰਦਰ ਐਂਟਰ ਹੋਣਾ। ਹੁਣ ਅੰਦਰ ਐਂਟਰ ਹੋਣ ਵਾਸਤੇ ਹੁਣ ਦੇਖਦੇ ਵੀ ਰੋਕਣਗੇ, ਕਿਉਂਕਿ ਮੂਹਰਲੀ ਸਾਈਡ ਇਹਨਾਂ ਨੇ ਲਾਏ ਹੋਏ ਆ ਆਪਣੇ ਢੋਲ ਵਗੈਰਾ ਰੱਖੇ ਹੋਏ ਆ ਤੇ ਗੱਡੀਆਂ ਖੜੀਆਂ। ਤੇ ਦੇਖਦੇ ਆ। ਲਓ ਜੀ, ਹੱਥ ਮਾਰਤਾ, ਕਹਿੰਦਾ ਲਾ ਲਓ ਵੀ ਸਾਈਡ ਪਰ। ਸਾਈਡ ਪਰ ਲਾ ਲਈ। ਹੁਣ ਉਰੇ ਚੈਕਿੰਗ ਵਗੈਰਾ ਹੋਊਗੀ ਗੱਡੀ ਦੀ।
ਕਿਆ ਕਹਿੰਦੇ, ਕਿਆ ਇਹ?
ਇਹ ਕਹਿੰਦੇ ਵੀ ਇਹ
ਗੁਰੂ ਨਾਨਕ ਸਾਹਿਬ ਦੀ ਪੰਗਤ ਹੈ ਜੀ।
ਹਾਂ, ਕਿਆ ਕਹਿੰਦੇ?
ਲੰਗਰ ਛਕਾਇਆ ਜਾ ਰਿਹਾ।
ਅੱਛਾ।
ਹਨਾ, ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਲਾਏ ਹੋਏ ਉਧਰ ਖੇਤੀ ਦੱਸੀ ਵੀ, ਉੱਤਮ ਖੇਤੀ ਮੱਧਮ ਵਪਾਰ।
ਹਾਂ,
ਜਿਹੜੀ ਖੇਤੀ ਨੂੰ ਗਾਲਾਂ ਕੱਢ ਕੇ ਪੰਜਾਬ ਛੱਡਣ ਦੀਆਂ ਗੱਲਾਂ ਹੁੰਦੀਆਂ ਨਾ, ਉਹ ਹਲ ਵਾਹਿਆ ਇਸ ਧਰਤੀ 'ਚ ਬਾਬੇ ਨਾਨਕ ਨੇ।
ਬਿਲਕੁਲ ਬਿਲਕੁਲ।
ਤੇ ਸਾਡੀ ਕਿਸਮਤ ਦਾ, ਸਾਡੇ ਵਰਗੇ ਪਾਪੀਆਂ ਦਾ ਕੋਈ ਮਾੜਾ ਕਰਮ ਅੱਗੇ ਆ ਗਿਆ ਬਾਈ, ਨਹੀਂ ਤਾਂ ਲੱਛਣ ਕੋਈ ਨਹੀਂ ਸੀ ਵੀ ਸਾਨੂੰ ਗੁਰੂ ਆਪਦੇ ਚਰਨਾਂ ਸੱਦ ਲੈਂਦਾ।
ਬਿਲਕੁਲ ਬਾਈ ਬਿਲਕੁਲ।
ਅੱਛਾ, ਇਹ ਮਾੜੇ ਕਰਮ ਨਾਲ ਆ ਗਏ ਤੁਸੀਂ ਕਿ ਚੰਗੇ ਨਾਲ?
ਹੁਣ ਚੰਗਾ ਆ ਗਿਆ ਓਏ, ਹੁਣ ਚੰਗਾ ਅੱਗੇ ਆ ਗਿਆ। ਇਹ ਬੋਰਡ ਦੇ ਕੋਲ ਯੂਪੀ ਬਿਹਾਰ ਵਾਲੇ ਜੀ।
ਲੋ ਜੀ ਬਾਈ ਜੀ, ਹੋ ਗਿਆ ਸਾਰਾ ਕੁਝ ਕਲੀਅਰ?
ਹਾਂਜੀ ਬਾਈ ਜੀ,
ਕਿਵੇਂ ਲੱਗਿਆ ਛਾਣਬੀਣ ਕਰੀ ਤੁਹਾਡੀ?
ਬਾਬਾ ਜੀ ਇਹ ਵੀ ਸਵਾਰ ਜਿਹਾ ਲਈ ਜਾਂਦੇ ਨੇ, ਖਾਣ ਪੀਣ ਵੀ ਨਾਰਮਲ ਸੀ, ਕੋਈ ਬਹੁਤਾ ਬੜਾ ਇਸ਼ੂ ਨਹੀਂ ਹੋਇਆ।
ਚਲੋ ਬੈਠੋ।
ਅੱਜ ਕਮਾਲ ਹੋਈ ਪਈ ਆ ਜਿਹੜੀ।
ਮਨ ਬਾਗੋ ਬਾਗ ਹੋਇਆ ਪਿਆ।
ਹੋਰ ਅੱਜ ਅਸੀਂ ਬਾਬੇ ਨਾਨਕ ਦੀ ਧਰਤੀ ਤੇ ਮੱਥਾ ਟੇਕਣਾ।
ਨਵੀਆਂ ਗੱਡੀਆਂ ਦੇਖੀਆਂ ਪੰਜਾਬ ਤੋਂ।
ਇਹ ਜੀ ਆਪਣੇ ਉੱਥੇ ਸੁਖਨਾ ਲੇਕ ਤੇ ਘੁੰਮਦੀਆਂ ਹੁੰਦੀਆਂ ਨੇ।
ਹਾਂ ਭਾਈ, ਸਭ ਕੋ ਫਿੱਕਾ ਜਾਂ ਕਰਤਾਰਪੁਰ ਸਾਹਿਬ ਦਾ ਨਾਂ ਚੱਲ ਪਿਆ ਨਾ ਗੁਰੂ ਨਾਨਕ ਸਾਹਿਬ ਦੀ ਧਰਤੀ ਦਾ, ਫਿਰ ਸੁੱਖ ਨਾਲ ਲੇਖ ਕਿਹਾ ਤਾਂ ਸਭ ਕੁ ਫਿੱਕਾ ਉਹਦੇ ਮੂਹਰੇ।
ਇਹਦਾ ਸਿੱਧੂ ਕਰ ਗਿਆ ਬੱਲੇ ਬੱਲੇ।
ਆ ਵਸਦਾ ਰਹੇ ਸਿੱਧੂ, ਵਸਦਾ ਰਹੇ ਇਮਰਾਨ ਖਾਨ, ਜਿਨ੍ਹਾਂ ਨੇ ਸੰਗਤਾਂ ਨੂੰ ਮੱਥਾ ਟੇਕਣ ਜੋਗਾ ਕਰਤਾ। ਬਾਕੀ ਚੱਲਦੇ ਰਹਿਣੇ ਨੇ ਗਿਲੇ ਸ਼ਿਕਵੇ, ਪਰ ਜੋ ਸਹੀ ਆ ਉਹ ਸਹੀ ਆ ਭਾਈ।
ਸਹੂਲਤ ਵੀ ਕਿੰਨੀ ਦਿੱਤੀ ਵੀ ਆ, ਦੇਖ ਲੈ, ਬਿਠਾ ਕੇ ਛੱਡਦੇ ਆ। ਆ ਗਏ ਪਾਕਿਸਤਾਨ।
ਆ ਗਈ ਉਹ ਲਾਈਨ ਮੱਲੋ ਮੱਲੀ ਖਿੱਚਤੀ ਸਾਡੇ ਚ।
ਹੁਣ ਉਹ ਲਾਈਨ ਤੇ ਪਰਲੀ ਸਾਈਡ ਤੋਂ, ਉਹ ਲਾਈਨ ਤੇ ਪਰਲੀ ਸਾਈਡ ਕਿੱਥੇ ਪਹੁੰਚ ਜਾਣਾ?
ਤੇ ਯਾਰ ਮੱਲੋ ਮੱਲੀ ਖਿੱਚਤੀ ਆ, ਕਿਹਦੇ ਪਿੱਛੇ ਕਿੰਨੀ ਦੁਨੀਆ ਉਜਾੜਤੀ ਬਾਈ ਨੇ।
ਆ ਬੱਸਾਂ ਖੜੀਆਂ ਹੋਈਆਂ ਗਾਹਾਂ। ਇਹ ਬਾਈ ਦੇਖੀ ਹੁਣ ਪਾਕਿਸਤਾਨ 'ਚ ਪੈਰ ਰੱਖਣ ਲੱਗੇ।
ਦੇਖੀ ਆ ਨਾ ਨਾ ਹੁੰਦੀ, ਆ ਨਾ ਨਾ ਹੁੰਦੀ, ਦੱਸ ਦਿੰਦੇ ਅੱਜ ਕੌਣ ਸੀ ਪੰਜਾਬ ਵਾਲੇ।
ਹੁਣ
ਓਏ ਮਹਾਰਾਜ ਚੜ੍ਹਦੀ ਕਲਾ ਚ ਰੱਖੀ।
ਹੁਣ ਤਾਂ ਅਸੀਂ ਪੈਰ ਰੱਖ ਲਿਆ, ਹੁਣ ਤਾਂ
ਲੋ ਜੀ, ਹੋ ਗਏ ਪਾਕਿਸਤਾਨ ਚ ਐਂਟਰ ਹੈ।
ਥੱਲੇ ਉਹ ਬਾਈ ਯਾਰ ਹੁਣ ਤਾਂ ਲਫ਼ਜ਼ ਹੀ ਹੈ ਨਹੀਂ ਹੈ ਨਾ।
ਕਿਆ ਕਹਿਣਾ ਵੀਰੇ?
ਕਿਆ ਬਾਤ ਆ ਯਾਰ, ਸੋਚ ਵੀ ਨਹੀਂ ਸਕਦੇ ਆਪਾਂ ਯਾਰ, ਹੈ ਬਾਬੇ ਨਾਨਕ ਦੀ ਧਰਤੀ ਤੇ।
ਮਨ ਇਲੂ ਇਲੂ ਹੋ ਗਿਆ।
ਦੋਏ ਸਰਕਾਰਾਂ ਦਾ ਬਹੁਤ ਧੰਨਵਾਦ ਆ ਬਾਈ।
ਕਿੰਨਾ ਕੁ ਫਰਕ ਆ ਦੇਖ ਲੈ ਇੱਕ ਗਿੱਠ ਦਾ।
ਹਾਂ, ਇੰਡੀਆ ਦਾ ਵੀ ਪਾਕਿਸਤਾਨ ਦਾ ਵੀ, ਦੋਏ ਸਰਕਾਰਾਂ ਦਾ ਧੰਨਵਾਦ ਆ ਬਾਈ।
ਇੱਕ ਗਿੱਠ ਦਾ ਫਰਕ ਆ ਦੇਖ ਲੈ ਦੋਨਾਂ ਦਾ ਲਾਈਨ ਤੇ। ਉਹ ਪਰਲੀ ਸਾਈਡ ਦੇਖ ਲੈ, ਉਹ ਜਿੱਥੇ ਬੰਦੇ ਖੜੇ ਆ ਉਹ ਇੰਡੀਆ, ਉਰਲੀ ਸਾਈਡ ਜਿੱਥੇ ਬਾਈ ਆ ਸਾਫ਼ ਕਰਦਾ ਹੈ ਪਾਕਿਸਤਾਨ।
ਇੱਕ ਚਿੱਟੀ ਪੱਟੀ ਨੇ ਆ ਬਾਈ।
ਦਿਖਾ ਹੋ ਗਿਆ USDP double Tejwant Singh ਕਟਾ ਤੇ।
ਕਟਾ ਤੇ ਹੋਰ ਫਤਿਹ ਕਰਾਤਾ ਕੰਮ।
ਹਾਂ
ਇੱਥੇ ਕਟਾ ਹੁੰਦੀ ਹੈ ਕਿ ਫੀਸ ਭਾਈ।
ਹਾਂ, ਚਲੋ ਹੁਣ ਗਾਹਾਂ ਇਮੀਗ੍ਰੇਸ਼ਨ ਕਰਾ ਕੇ ਗਾਹਾਂ ਲੱਗੋ ਮੇਰੇ।
ਗਾਹਾਂ ਕਿੱਧਰ ਨੂੰ ਜਾਣਾ ਹੁਣ?
ਚਲੋ ਚਲੋ ਮੇਰੇ ਮਗਰ ਆ ਜਾਓ, ਤੂੰ ਡਰਦੇ ਕਾਹਤੋਂ?
ਅੱਛਾ, ਤੁਸੀਂ ਆਏ ਹੋਏ ਆ ਪਹਿਲਾਂ?
ਸਾਰਾ ਕੁਝ ਹੋ ਗਿਆ ਸਾਡਾ ਕਲੀਅਰ,
ਬਾਈ ਟਰੈਕਟਰ ਦੇਖ ਤੂੰ, ਆ ਦੇਖ
ਲਾਸਟ ਸਟੈਪ ਹੁਣ।
ਬੰਦੋ ਹੀ ਪਈ ਆ। ਹੁਣ ਤਾਂ ਜੋਰਾ ਜੋਹਲ ਤੇ ਵੀ ਗਾਹਾਂ ਲੰਘ ਗਏ ਹੋਏ। ਕਣਕ ਕਣਕ ਕਿਹੜੇ ਗਰੇ ਚੋਂ ਆਏ ਵਾ ਤੂੰ? ਇਹ ਮਹਾਰਾਸ਼ਟਰ ਤੇ ਆਇਆ ਲੱਗਦਾ।
ਉਹ ਨਹੀਂ, ਕੈਨੇਡਾ ਦੇ ਵਿੱਚ ਅਜੇ ਕਣਕ ਵੱਢਣੀ ਆ ਨਾ।
ਹਲੇ ਤਾਂ ਕਿਲੋਮੀਟਰ ਟੱਪੇ ਆ, ਮਿੰਟ 10 ਹੋਏ। ਹੁਣ ਤਾਂ ਸਾਰਾ ਕੁਝ ਪਤਾ ਹੁੰਦਾ। ਸਾਲਾ ਕੋਲ ਜਾ ਕੇ ਦੇਖਦੇ ਮਹਾਰਾਸ਼ਟਰ ਦਾ ਉਹ 12 ਮਹੀਨੇ 20 ਮਹੀਨੇ ਦੀ ਫਸਲ ਹੋਈ ਜਾਂਦੀ।
ਝੂਟੇ ਜਿਹੇ ਬੜੇ ਜਵਾਕ।
ਜਿਹੜੇ ਕੋਲ ਜਾ ਕੇ ਕੁੱਤੇ ਹੀ ਨਿਕਲੇ ਦੇਖਦੇ ਆ ਹੈਨਾ, ਤੇਰੇ ਪਤਾ ਲੱਗੇ ਸੱਚੀ ਉਹ ਤੇਰੇ ਬਾਪ ਦਾ।
ਕੈਨੇਡਾ 'ਚ ਕਣਕ ਵੱਢਣ ਵਾਲੀ ਹਾਲ ਇਹਨਾਂ ਦੇ ਰਹਿਣ ਸਹਿਣ ਤੇ ਯੋਗ ਨਹੀਂ।
ਹਾਂ, ਲੀਕ ਮਾਰਨੀ ਉਹਨੇ ਟਾਈਮ ਨਾਲ।
ਆ ਦੇਖ ਲੈ ਕਣਕ ਤੇਰੀ ਨੇੜੇ ਆ ਗਈ।
ਤਾਂ ਮੱਕੀ ਲੱਗਦੀ ਹੈ ਮੇਰੀ।
ਹੋਰ ਕਿਵੇਂ ਚੱਲੀ ਜਾਂਦੀ?
ਬਾਬੇ ਨਾਨਕ ਦੀ ਸੇਵਾ ਨਜ਼ਾਰੇ ਆ। ਚਲੋ ਠੀਕ ਹੈ ਬਾਈ। ਅਸੀਂ ਕਿਹਾ ਚਲੋ ਸਾਡੇ ਵੀ ਕਿਸਮਤ ਦਾ ਕੋਈ ਕਰਮ ਚੰਗਾ ਆ ਗਿਆ, ਬਾਬੇ ਨਾਨਕ ਦੀ ਧਰਤੀ ਦੇ ਦਰਸ਼ਨ ਹੋ ਗਏ, ਤੁਹਾਡੇ ਦਰਸ਼ਨ ਹੋ ਗਏ ਰੱਬੀ ਰੂਹਾਂ ਦੇ।
ਮਿਹਰਬਾਨੀ ਤੁਹਾਡਾ ਆਉਣਾ। ਸਾਨੂੰ ਵੀ ਖੁਸ਼ੀ ਹੁੰਦੀ ਹੈ ਤੁਸੀਂ ਆਉਂਦੇ ਹੋ।
ਬਿਲਕੁਲ ਬਿਲਕੁਲ ਬਾਈ, ਭਾਈਆਂ ਨੂੰ ਭਾਈਆਂ ਦਾ ਮੋਹ ਹੀ ਹੁੰਦਾ।
ਇਹ ਇੱਕ ਹੀ ਹੈ, ਇੱਕ ਹੀ ਨਹੀਂ, ਬਾਕੀ ਸਰਕਾਰਾਂ ਦੀ।
ਸਹੀ ਗੱਲ ਹੈ। ਚੱਲ ਅੱਜ ਵੀ ਇੱਕ ਹੀ ਆ ਸਾਰਾ ਕੁਝ, ਦਿਲ ਇੱਕ ਰਹਿਣੇ ਚਾਹੀਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। Welcome ਸਾਹਿਬ, ਜੀ ਆਇਆਂ ਨੂੰ, welcome.
ਚਲੋ ਮਿਲਦੇ ਆ।
ਹਾਲ ਦੇ ਵਿੱਚ ਕੋਨੇ ਤੇ ਕਾਊਂਟਰ ਲੱਗਾ ਦਾ, ਆਪ ਉੱਥੇ ਆਪਣਾ ਸਮਾਨ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ। ਰਸਦ ਵਾਲੇ ਕਾਊਂਟਰ ਦੀ ਤਰਫ ਸੱਜੇ ਪਾਸੇ ਨੂੰ ਕੋਰੀਡੋਰ ਬਣਿਆ ਹੈ, ਥੋੜਾ ਅੱਗੇ ਚਲੋਗੇ, ਆਪ ਜੀ ਨੂੰ ਸਰੋਵਰ ਸਾਹਿਬ ਦੇ ਸਾਈਨ ਬੋਰਡ ਨਜ਼ਰ ਆਣਗੇ। ਸਰੋਵਰ।
ਕਿਆ ਕਹਿੰਦਾ ਪਾਣੀ ਪਾਕਿਸਤਾਨ ਦਾ?
ਪਾਣੀ ਬਾਈ ਦੱਸੂਗਾ।
ਪਾਣੀ ਬਾਈ ਉਹ ਜਿਹੜਾ 35 ਫੁੱਟ ਤੇ ਸਾਡੇ ਮਿਲਦਾ ਨਾ ਟਿਊਬਲਾਂ ਤੇ, ਉਹ ਟੇਸਟ ਆ, ਸਮਰਸੀਬਲ ਵਾਲਾ ਨਹੀਂ ਹੈਗਾ ਬੋਗਾ ਜਿਹਾ।
ਆ ਜਾਓ ਫਿਰ, ਆ ਜਾਓ।
Mineral water.
Mineral water.
Yes.
ਸਾਫ ਸਫਾਈ ਦੇਖ ਲੈ, ਸਾਂਭ ਸੰਭਾਲ ਗੁਰੂ ਘਰ ਦੇ,
ਬਾਹਰ ਦੇ ਅੰਦਰ ਨਾ ਦੂਆ
ਐਨ ਸ਼ਾਂਤੀ ਨਾਲੇ ਹਨਾ, ਆਨੰਦ ਭਰਪੂਰ।
ਆਨੰਦ।
ਤੇ ਤੂੰ ਉਰੇ ਰਹਿਣਾ ਹੁਣ?
ਦੇਖ ਲਓ ਜੇ ਰੱਖ ਲੈਣਗੇ ਇੱਥੇ, ਮੈਂ ਤਾਂ
ਜਦ ਪੋਲੀਮਰ ਬਣਿਆ ਬੰਦਾ ਸੀ ਇੰਗਲੈਂਡ
ਇੱਥੇ ਸੇਵਾ ਸੂਵਾ ਕਰਾਈ ਜਾਏ ਕਰੂੰਗਾ।
ਹੂੰ
ਐਂ ਤਾਂ ਮੈਨੂੰ ਉਰੇ ਕੁਛ ਨਹੀਂ ਕਹਿਣ ਲੱਗੇ ਇਹ।
ਹੂੰ
ਉਹਨਾਂ 99
ਐਂ ਤਾਂ ਰੱਖਣਗੇ ਹੀ।
ਹਾਂ, ਭਾਈ ਆ ਚੱਲ ਫਿਰ ਵੀ।
ਹੁਣ ਮੈਨੂੰ ਉੱਥੇ ਮੈਨੂੰ ਇਮੀਗ੍ਰੇਸ਼ਨ ਚੋਂ ਮੁੰਡਾ ਮਿਲਿਆ ਜਿਹਦੇ ਕੋਲ ਮੈਂ ਆਪਣੀ ਆਹ ਵੈਰੀਫਿਕੇਸ਼ਨ ਕਰਾਈ।
ਹਾਂ
ਮੈਨੂੰ ਕਹਿੰਦਾ ਬਾਈ ਕਿੱਥੇ ਤੇ ਆਏ ਆ?
ਹਾਂ।
ਤੇ ਮੈਂ ਕਿਹਾ ਅਨੰਦਪੁਰ ਸਾਹਿਬ ਤੇ। ਕਹਿੰਦਾ ਅੱਛਾ। ਕਹਿੰਦਾ ਸਾਡੇ ਵਾਸਤੇ ਕਿਆ ਲੈ ਕੇ ਆਏ?
ਹੂੰ ਹੂੰ
ਮੈਂ ਕਿਹਾ ਅਸੀਂ ਆ ਗਏ। ਕਹਿੰਦਾ ਅੱਛਾ। ਮੈਂ ਕਿਹਾ ਤੂੰ ਦੱਸ ਵੀ ਅਸੀਂ ਸਾਨੂੰ ਰੱਖ ਲਓ ਉਰੇ ਤੁਸੀਂ ਵੀ ਤੁਹਾਡੇ ਹੀ ਆ, ਅਸੀਂ ਕਿਹੜਾ ਬਗਾਨੇ ਆ, ਜਾਂ ਤੁਸੀਂ ਕਿਹੜਾ ਬਗਾਨੇ, ਤੁਸੀਂ ਵੀ ਤਾਂ ਸਾਡੇ ਹੀ ਆ।
ਹੂੰ ਹੂੰ ਹੂੰ।
ਉਹ ਬਹੁਤ ਖੁਸ਼ ਹੋਇਆ ਫਿਰ, ਐ ਉਹਨੇ ਦਿਲ ਪਾਏ ਹੱਥ 'ਚ ਰੱਖ ਕੇ ਐ ਕਰਿਆ ਵੀ ਮਤਲਬ ਵੀ ਬੰਦਾ ਨੇ ਬਈ ਵੀ ਮਾਣ ਬਖਸ਼ਿਆ।
ਇੰਨਾ ਮਾਣ ਬਖਸ਼ਿਆ।
ਮੈਂ ਤੁਸੀਂ ਤਾਂ ਸਾਡੇ, ਤੁਸੀਂ ਕਿਹੜਾ ਬਗਾਨੇ ਆ?
ਹੂੰ
ਮੈਂ ਤੁਸੀਂ ਸਾਡੇ ਨਾਲ ਚਲੋ, ਤੁਹਾਨੂੰ ਘੁਮਾ ਕੇ ਲਿਆਈਏ ਉੱਧਰ। ਕਹਿੰਦਾ ਵੀ ਆਉਂਗੇ, ਜ਼ਰੂਰ ਆਉਂਗੇ।
ਹੂੰ।
ਮੈਂ ਕਿਹਾ ਚਲੋ ਆਇਓ ਕੋਈ।
ਇਹ ਕਦੇ ਬੋਲਦੇ ਆਪਣੇ ਨੂੰ ਮਾੜਾ।
ਸਾਡਾ ਵੀ ਬਹੁਤ ਕੁਝ ਰਹਿ ਗਿਆ ਇੱਧਰ ਹਨਾ।
हाँ जी, ऐसी है।
ਸਾਨੂੰ ਵੀ ਲਾਹੌਰ ਬਹੁਤ ਯਾਦ ਆਉਂਦਾ ਤੁਹਾਡਾ, ਸਾਨੂੰ ਵੀ ਮਹਾਰਾਜਾ ਰਣਜੀਤ ਸਿੰਘ ਯਾਦ ਆਉਂਦਾ ਹੈ ਕਿ ਨਹੀਂ?
जी,
ਸਾਡਾ ਇੱਕ ਹੀ ਸੀ ਸਾਰਾ ਕੁਝ।
ऐसी है। हम लोग खुद बड़ी ट्राई कर रहे हैं, पर नहीं वो अप्लाई कर रहे।
ਕੋਈ ਨਾ ਖੋਲ ਦੇਣਗੇ ਹੁਣ।
ਕਿੱਧਰ ਦੇ ਆ ਬਾਈ ਹੁਣੀ?
लाहौर।
ਲਾਹੌਰ ਤੇ
ਨਾਰੋਵਾਲ।
ਲੈ ਲਾਹੌਰ ਦੇ ਆ।
हाँ जी, लाहौर के।
ਆਇਓ ਸਾਡੇ ਕੰਨੀ, ਮਾਰਿਓ ਗੇੜਾ ਕਿਸੇ ਦਿਨ।
ਬਾਈ ਇਹਨਾਂ ਨੇ ਵੀਜ਼ਾ ਨਹੀਂ ਦਿੱਤਾ,
ਉਹ ਅਪਲਾਈ ਕੀਤਾ ਹੋਇਆ, ਤੁਹਾਡੇ ਵਾਲੇ
ਲੈ
ਵੀਜ਼ੇ ਦਾ ਹੀ ਤਾਂ ਰੌਲਾ ਪਾ ਰਿਹਾ ਉਹ।
ਦਿੰਦੇ ਨਹੀਂ ਵੀਜ਼ਾ। ਅਸੀਂ ਕਰ ਦਿੰਦੇ ਸਪਾਂਸਰ।
ਇੱਥੇ ਨੂੰ ਲੈ ਚੱਲਦੇ ਆ,
ਲਿਆ ਦੱਸ ਕਿੱਥੇ ਕਰਾਉਣਾ।
ਦੱਸ ਕਿਆ ਕਰਾਉਣਾ
वीज़ा दे ही नहीं रहे। इस्लामाबाद एम्बेसी के अंदर अप्लाई किया हुआ इंडिया की,
ਇੱਧਰ ਨੂੰ ਲੈ ਚੱਲਦੇ ਆ ਬਾਈ, ਨਾਲੇ ਬੱਸ ਬਿਠਾ ਲਾ ਉੱਥੇ ਕਾ।
ਹੋਰ ਕਿਆ ਗੱਪਾਂ ਕਰਾ ਚੱਲ ਨਾਲੇ ਸਾਡਾ ਫੇਰ ਛੱਡ ਜੂਗਾ ਪਰਸੋਂ ਨੂੰ ਆ ਤਾਂ ਸਾਨੂੰ ਵੀ ਥੋੜੇ ਕਿ
ਹੋਰ ਹੋਰ ਉੱਥੇ ਕਾ
वापस नहीं आए।
ਨਹੀਂ ਉਹ ਰੱਖ ਲਿਆ ਜਾਂ ਸਾਨੂੰ ਸਾਡੇ ਕਿ ਨਹੀਂ। ਹਾਂ, ਏਦਾਂ ਕਰੋ ਯਾਰ, ਇਹ ਗੱਪਾਂ 'ਚ ਫਸਣੇ ਵਾਲਾ ਕੰਮ ਹੋਇਆ ਵਾ। ਨਾ ਜੀ ਉੱਧਰ
बस चले वापस ही ना आंदे, आइयो थੱਲੇ।
ਪਰ ਨਹੀਂ ਵਾਪਸ ਉਹ ਕਿਆ ਕਰਨ, ਉੱਧਰ ਵੀ ਅਸੀਂ ਤੰਗੇ ਆ, ਇੱਧਰ ਹੀ ਠੀਕ ਹੈ।
ਇੱਧਰ ਵੀ ਤੰਗੇ ਆ ਇਹ ਹਿਸਾਬ ਕਿਤਾਬ ਦੋਨੇ ਪਾਸੇ ਇੱਕੋ ਜਿਹੇ ਆ।
ਉਧਰ ਤਾਂ
हाँ,
ਤੇ ਬਾਰਡਰ ਖੁੱਲਾ ਇਹ ਇੱਧਰ ਲੈ ਇੱਧਰ ਤੰਗ ਆ, ਉੱਧਰ ਲੈ ਉੱਧਰ ਤੰਗ ਆ।
बॉर्डर खोल दे तो बात ही किया।
ਬਸ ਗੱਲੇ ਖਤਮ ਆ ਫਿਰ ਤਾਂ, ਬਾਰਡਰ ਖੁੱਲ ਜਾਣੇ
ये तो इमरान खान की मेहरबानी है जो उसने ये कर दिया।
ਬਾਈ। ਸਹੀ ਗੱਲ ਆ, ਅਸੀਂ ਗੱਲ ਕਰਦੇ ਸੀ ਨਵਜੋਤ ਸਿੰਘ ਸਿੱਧੂ ਤੇ ਇਮਰਾਨ ਖਾਨ, ਇਹਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ, ਐਡਾ ਬੜਾ ਕੰਮ ਕਰਤਾ, ਕਿਹਨੇ ਕਰਨਾ ਸੀ?
ये इमरान खान की वजह से ये बॉर्डर खुला, नहीं तो
ਨਹੀਂ
ਨਹੀਂ ਕਿੱਥੇ ਖੋਲਣਾ ਤਾਂ ਇਹਨਾਂ ਨੇ ਕਿੱਥੇ ਖੋਲਣਾ ਉਹਦਾ, ਉਹਦੀ ਸਜ਼ਾ ਹੀ ਭੁਗਤਦਾ
ਹਾਂ,
हालांकि शहबाज
ਬੈਠਾ।
ਇੰਨੇ ਸਾਲ ਖੁੱਲੇ ਹੀ ਨਹੀਂ, ਇੰਨੇ ਸਾਲ ਬਾਅਦ।
शरीफ की हुकूमत रही, शहबाज शरीफ की हुकूमत रही है, उसने भी नहीं खोला।
ਹੂੰ
ਨਹੀਂ, ਇਹ ਤਾਂ ਉਹ ਇਮਰਾਨ ਖਾਨ ਦੀ ਕੀਮਤ ਵੀ ਅਦਾ ਕਰ ਰਿਹਾ ਇਹਦੀ, ਪਰ ਉਹ ਮਾਂ ਦਾ ਪੁੱਤ ਦਬਦਾ ਨਹੀਂ।
और फिर उसकी चल रही है। हाँ,
ਅਸੀਂ ਬਹੁਤ ਬੜੇ ਫੈਨ ਆ ਉਹਦੇ ਬੰਦੇ ਦੇ।
हाँ।
ਤੁਸੀਂ ਇੱਧਰ ਪਤਾ ਨਹੀਂ ਕਿੱਦਾਂ ਚੱਲਦਾ ਕਿਆ ਪ੍ਰੋਜੈਕਟ ਆ ਤੁਹਾਡਾ।
ਬਹੁਤ ਚੱਲਦਾ ਹੈ। ਹੁਣ ਤੇ ਚੁੱਕ ਕੇ ਲਾਈ ਜਾਂਦੇ ਜਿਹੜਾ ਗੱਲ ਕਰਦਾ ਹੈ।
ਤਾਂ ਕੋਈ ਗੱਲ ਨਹੀਂ, ਧੱਕਾ ਕਰਦੇ ਆ, ਧੱਕਾ ਕਰਦੇ।
इमरान खान ना कोई नहीं छੱਡਦਾ।
ਬਹੁਤ।
ਸਾਡੇ ਵੀ ਆਹੀ ਕੁਛ ਆ, ਜਿਹੜਾ ਬੋਲ ਲੂ ਉਹਨੂੰ ਲੈ ਜਾਂਦੇ।
ਇਹੀ ਅੰਮ੍ਰਿਤਪਾਲ ਵਾਲੀ ਕੰਮ
आप
ਸਾਡੇ
ਹੈ।
उसका अंदाजा नहीं लगा सकते।
ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਦੇ ਪੱਖ 'ਚ ਬੋਲੋ ਜਦੋਂ ਚੱਕ ਲੈਂਦੇ ਆ।
ਸਾਡਾ ਤਾਂ ਲੱਭਦਾ ਵੀ ਨਹੀਂ ਮੁੜ ਕੇ, ਬਹਿ ਗਿਆ ਕਿੱਥੇ ਪਤਾ।
ਸਾਡਾ ਵੀ ਇਹੀ ਹਾਲ ਹੈ।
ਹਾਂ ਜੀ ਵੀਰੂ, ਕੀ ਹਾਲ ਹੈ? ਕਿਹੜੀ ਜਗ੍ਹਾ ਤੋਂ? ਲੁਧਿਆਣੇ ਤੋਂ। ਵਿਖਾ ਦਿਓ ਯਾਰ, ਲੁਧਿਆਣੇ ਦਾ ਸਾਨੂੰ ਬੜਾ ਪਿਆਰ। ਲੁਧਿਆਣਾ ਵੇਖਣੇ ਤੇ ਬੜਾ ਦਿਲ ਕਰਦਾ।
ਹੈ।
ਬੜਾ ਨਾਂ।
50 ਇੰਡੀਆ।
ਲੁਧਿਆਣੇ ਦੇ ਲੋਕ ਬੜੇ ਅੱਛੇ।
ਇੰਡੀਅਨ ਕਰੰਸੀ ਤਾਂ ਲੈ ਲੈਂਦੇ ਆ ਨਾ? ਇੰਡੀਅਨ ਕਰੰਸੀ ਲੈ ਲੈਂਦੇ ਆ?
ਇੰਡੀਅਨ ਚੇਂਜ ਕਰਵਾ ਕੇ।
ਅੱਛਾ। ਕੌਣ ਕਰਦਾ ਬਾਈ ਚੇਂਜ? ਚੇਂਜ ਕੌਣ ਕਰਦਾ?
ਅੱਗੇ ਕਰੰਸੀ ਚੇਂਜ ਕਰਨੀ।
ਹੈਗੀ ਉਰੇ?
ਬੋਸਕੀ ਵੇਖ ਲਓ, ਤੇ ਸਾਹਮਣੇ ਚੰਗੀ ਮਿਲ ਜਾਏਗੀ। ਉਹਨਾਂ ਮੁੰਡਿਆਂ ਕੋਲ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਘੰਟੇ ਦਾ ਮੈਂ ਨਾਮ ਲਿਆ ਨੇ, ਕੋਈ ਸਰਦਾਰ ਭੇਜ ਸਾਡੇ ਵੱਲ। ਹੁਣ ਆਖ ਦਿੱਤਾ ਭਾਈ।
ਕਹਿ ਤਾ ਭਾਈ, ਇਸ਼ਾਰਾ ਕਰ ਦਿਆ ਭਾਈ।
ਆਖ ਦਿੱਤਾ ਹੈ।
ਕਿੰਨੇ
ਸਰਦਾਰ ਉਹ
ਉਦੋਂ ਵੀ ਆ ਗਏ ਨੇ, ਤੁਹਾਡੇ ਵੱਲ ਵੀ ਆ ਜਾਣਗੇ।
ਪਹਿਲਾਂ ਸਾਡੇ ਤੇ ਕੋਲ ਲੈ ਲੈਣਾ, ਫਿਰ ਤੁਹਾਡੇ ਕੋਲ ਭੇਜ ਦੇਂਗੇ। ਐਸੇ ਬੋਲ ਬੋਲੀ ਮਾਰੋ। ਸਾਰੇ ਕੁੜਤੇ ਪਜਾਮੇ ਹੁੰਦੇ ਨੇ।
ਕੁੜਤਾ ਪਜਾਮਾ ਦਈਏ ਵੀਰਾਂ ਨੂੰ ਬੋਸਕੀ ਦਾ, ਮਸ਼ਹੂਰ ਕੱਪੜਾ ਪਾਕਿਸਤਾਨ ਦਾ ਵੀਰ। ਸਾਰੇ ਵੀਰ ਲੈ ਕੇ ਜਾਂਦੇ ਆ ਵੱਡੇ ਬਾਰ ਦਾ। ਸਿਰਫ ਪਾਕਿਸਤਾਨ 'ਚ ਤਿਆਰ ਹੁੰਦਾ।
ਵੱਡੇ ਬਾਰ ਦਾ।
ਬੋਸਕੀ ਮਸ਼ਹੂਰ ਕੱਪੜਾ ਪਾਕਿਸਤਾਨ ਦਾ ਵੀਰ, ਚਿੱਟਾ ਤੇ ਕਰੀਮ।
ਕਿਆ ਰੇਟ ਮਿਲਦਾ?
ਵੀਰ, 500 ਦਾ ਸੂਟ ਦੇਵਾਂਗੇ ਤੁਹਾਨੂੰ। 700-800 ਦਾ, 500 ਦਾ ਦਿੱਤਾ। ਇੰਡੀਅਨ 500, ਪਾਕਿਸਤਾਨੀ ਮਿਲੇਗਾ 14।
ਕਿੰਨੇ ਮੀਟਰ ਹੋ ਗਿਆ?
ਵੀਰ, 3.5 ਮੀਟਰ ਦਾ ਬਣਦਾ ਕੁੜਤਾ ਪਜਾਮਾ। ਪਠਾਣੀ ਬਣਦੀ ਹੈ 4 ਦੀ ਤੇ 4 ਮੀਟਰ ਦੀ ਕਟਿੰਗ ਹੈ ਵੱਡੇ ਬਾਰ ਦਾ। 4 ਮੀਟਰ।
ਆਪਣੀ ਪੈਂਦੀ, ਆਪਣੇ ਤਾਂ ਦੂਈ ਪੈਂਦੀ।
ਮਸ਼ਹੂਰ ਕੱਪੜਾ ਪਾਕਿਸਤਾਨ। 700-800 ਦਾ ਦਿੱਤਾ, 500 ਦਾ ਦਿੱਤਾ, 500 ਦਾ ਹੀ ਦੇ। ਚਿੱਟਾ ਤੇ ਕਰੀਮ ਦੋ ਰੰਗ।
ਸ਼ੇਰ ਵਾਲਾ।
ਸ਼ੇਰ ਵਾਲਾ ਲੈਣਾ?
ਸ਼ੇਰ ਵਾਲਾ ਕਹਿੰਦਾ 800।
ਹਾਂਜੀ।
ਜਿਹੜਾ ਦੂਆ ਸਟੱਕਾ ਜਿਹਾ ਵਾ, ਸ਼ੇਰ ਮਾਰਕਾ ਕਿਆ ਨਾਮ ਹੈ, ਸ਼ੇਰ ਮਾਰਕਾ ਜਿਹਾ ਵਾ।
ਜੀ। ਸ਼ੇਰ ਮਾਰਕਾ? ਸ਼ੇਰ ਮਾਰਕਾ ਨਹੀਂ ਹੁੰਦਾ, ਦੋ ਘੋੜਾ ਹੁੰਦੀ ਹੈ।
ਆ ਦੋ ਘੋੜਾ ਚੋਂ।
ਦੋ ਘੋੜਾ ਵੀ ਹੈ, ਦੋ ਘੋੜਾ ਵੇਖ ਲਓ।
ਦੋ ਘੋੜਾ। ਉਹ ਭੁੱਲ ਜਾਂਦੇ ਅਸੀਂ ਪੰਜਾਬੀ, ਤੈਨੂੰ ਪਤਾ
ਮੈਂ ਤਾਂ ਮਾਮਾ ਜੀ ਸੌ ਸੁਣਿਆ ਹੀ ਤੁਹਾਤੇ ਪਹਿਲੀ ਵਾਰ ਇਹ। ਸਾਨੂੰ ਪਤਾ ਹੀ ਕੁਛ
ਸਾਨੂੰ ਇਹੀ ਨਹੀਂ ਪਤਾ ਦੋ ਘੋੜਾ।
ਤੁਹਾਨੂੰ ਕੀ ਪਤਾ ਲੱਗਣਾ?
ਸਾਹੀ ਤਾਂ
ਤੁਸੀਂ ਤਾਂ ਬਸ ਧਰਨੇ ਜੋਗੇ ਆ। ਆ ਦੇ ਕੱਪੜਾ ਹੱਥ ਲਾ ਕੇ।
ਦੋ ਘੋੜੇ ਦਾ ਸਾਲਾ, ਇੱਕ ਘੋੜੇ ਦਾ, ਸਾਡੇ ਤਾਂ ਘੋੜੇ ਹੀ ਕੀ ਗਿਆ।
ਪਾਕਿਸਤਾਨ ਦਾ ਮਸ਼ਹੂਰ ਕੱਪੜਾ ਵੀਰ।
ਇਹਦੀ ਸਟੈਂਪ ਹਾਂ, ਵਾਕਈ।
ਗੋਲ ਦੀ ਕਰੀਮ।
ਫੇਮਸ ਕੱਪੜਾ ਪਾਕਿਸਤਾਨ ਦਾ। ਇਹ 1000 ਰੁਪਏ ਦਾ ਦੇਈ ਦਾ, ਤੁਹਾਨੂੰ 700 ਰੁਪਏ ਦਾ ਦਾਂਗੇ। ਥੱਲੇ ਵਾਲਾ ਤੁਹਾਨੂੰ 500 ਦਾ ਦਿਆਂਗੇ।
ਉਹ 800 ਦਾ ਕਹਿ ਕੇ 600 ਦਾ ਕਹੀ ਜਾਂਦੇ, ਤੁਸੀਂ 1000 ਕਹਿ ਕੇ 700 ਦਾ ਕਹੀ ਜਾਂਦੇ।
ਕਿਹੜਾ?
ਪਹਿਲੀ ਦੁਕਾਨ ਆ, ਆਹ ਦੋ ਘੋੜਾ।
ਸੰਗਤ ਬੜੀ ਘੱਟ ਹੈ, ਇਹ 1000, 1200 ਦਾ ਦੇ।
ਸਾਰੀ ਕੁਰਤੀ
ਇਹ ਚੁੰਨੀ ਹੈ, ਮੇਰੀ ਗੱਲ। ਆਹ ਚੁੰਨੀ ਦੁਪੱਟਾ ਕਿਤੇ ਯਾਰ, ਗੱਲ ਸੁਣੋ, ਇੱਕ ਅੱਧਾ ਪੀਸ ਬਿਸਮਿੱਲਾ ਕਰਾ ਕੇ ਜਾਓ। ਲਾਹੌਰ ਤੋਂ ਬੜਾ ਵਧੀਆ।
ਚੁੰਨੀ ਤੇ ਬਾਈ ਗੱਲ ਏਦਾਂ ਹੁੰਦੀ, ਮੈਡਮ ਚਾਰ ਪੰਜ ਮਿੰਟਾਂ ਤੋਂ ਕੋਲੇ ਫਿਰਦੇ ਤੇ ਸਾਰੀ ਘਰ। ਕਿੰਨੇ ਦਾ ਹੈ?
ਇਹਦਾ 500 ਰੇਟ ਹੈ ਇੰਡੀਆ, 400 ਰੁਪਏ ਸਵੇਰੇ ਸਵੇਰੇ ਲੈ ਗਿਆ। ਨਵਜੋਤ ਸਿੱਧੂ ਲੈ ਗਿਆ ਫਿਰ ਮੈਡਮ। ਯਾਰ, ਤੁਸੀਂ ਇੱਕ ਅੱਧਾ ਪੀਸ ਲੈ ਕੇ ਜਾਓ, ਸੋਹਣੀ ਚੀਜ਼ ਹੈ। ਇਹ ਬੜਾ ਪਿਆਰਾ ਦੁਪੱਟਾ ਹੈ, ਸਫੇਦ ਤੇ ਸਫੇਦ ਹੀ ਹੈ। ਜੋ ਮਾਣ ਤਾਣ ਹੋਏਗਾ ਕਰ ਲਾਂਗੇ, ਆ ਜਾਓ।
1500-1800 ਦੀ ਚੁੰਨੀ, ਫਿਰ 10-15 ਹਜ਼ਾਰ।
ਸੂਟ ਦਿਖਾਏ ਵੀਰ ਨੂੰ।
ਆ ਵੀਰ ਨੂੰ ਦਿਖਾਓ ਇੱਧਰ।
ਭਾਜੀ, ਬੋਸਕੀ ਦੇ ਵਿੱਚ ਸਪੈਸ਼ਲ ਹੈਗੇ ਨੇ ਭਾਈ, ਚੈੱਕ ਕਰੋ।
ਲੱਗੇ ਮੈਂ ਦੇਖਣ ਅਸੀਂ ਤਾਂ ਸਾਡੀ ਮਾਰਕੀਟ ਘੁੰਮ ਕੇ ਦੇਖ ਲਈਏ।
ਇਹ ਗੱਲ
ਇੰਜ ਨਾ ਕਰੋ ਹੁਣ। ਨਹੀਂ, ਨਹੀਂ, ਸੂਟ ਦਾ ਤੇ ਉਹੀ ਜਿਹੜਾ ਤੁਸੀਂ ਕਿਹਾ 800 ਹੀ ਹੈ, ਮੈਂ ਇਹ ਨਹੀਂ ਕਹਿ ਰਿਹਾ।
ਇਹਨਾਂ ਦੀ ਭਾਜੀ ਬੜੀ
ਤੇ 300 ਹੀ। ਮੰਨਿਆ ਕਰੋ ਨਾ।
ਹੁਣ ਤੂੰ ਇੰਡੀਆ 'ਚ ਐਂਟਰ ਹੋਣ ਲੱਗਿਆ।
ਘਰ ਵਾਪਸੀ।
ਉਹ ਸਿਆਣੇ ਕਹਿੰਦੇ ਹੀ ਹੁੰਦੇ ਆ ਵੀ ਚਾਹੇ ਜਿੰਨੇ ਮਰਜ਼ੀ ਕੌਲੇ ਕੱਛੇ ਆ, ਮੁੜ ਕੇ ਘਰੇ ਆਉਣਾ। ਠੀਕ ਹੈ। ਸੋ ਮੁੜਨਾ ਪਿਆ ਬਾਈ। ਚਾਚੇ ਨੇ ਸਾਂਭੇ ਨਹੀਂ, ਚਾਚੇ ਨੇ ਸਾਂਭੇ ਨਹੀਂ।
ਨਾ ਨਾ ਯਾਰ, ਉਹ ਵੀ ਵਸਦੇ ਰਹਿਣ ਜੀ, ਵਸਦੇ ਰਹਿਣ। ਚੜ੍ਹਦੀ ਕਲਾ 'ਚ ਰਹਿਣ ਦੋਏ ਦੇਸ਼।
ਦੁਨੀਆ ਵਸਦੀ ਰਹੇ।
ਦੁਨੀਆ ਹੱਸਦੀ ਵਸਦੀ ਰਹੇ, ਆਬਾਦ ਰਹੇ।
ਮੇਲੇ ਲੱਗਦੇ ਰਹਿਣ, ਹੈਂ।
ਹਾਂ।